ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਅੱਜ ਆਪਾਂ ਉਹ ਗੱਲ ਕਰਾਂਗੇ ਵੀ ਜਿਹੜੀ ਕੁਦਰਤ ਵਿੱਚ ਚਮਤਕਾਰ ਹੋ ਰਹੇ ਨੇ, ਵੀ ਉਹਦਾ ਆਪਾਂ ਕੁਦਰਤ ਨੂੰ ਸਮਝਣ ਵਿੱਚ ਕਿਤੇ ਨਾ ਕਿਤੇ ਕਮੀ ਰਹਿ ਜਾਂਦੀ ਆ। ਸੋ ਅੱਜ ਤਰੀਕ ਆ ਜੀ ਉੱਨੀ ਮਈ ਦੋ ਹਜ਼ਾਰ ਚੌਵੀ। ਇਸ ਸਮੇਂ ਜੋ ਗਰਮੀ ਆ ਆਪਣੇ ਪੂਰੇ ਜ਼ੋਰਾਂ 'ਤੇ ਵੱਧ ਰਹੀ ਆ। ਸਵੇਰ ਦਾ ਸਮਾਂ, ਪਰ ਅਸਮਾਨ ਦੇ ਵਿੱਚ ਜਾਣੀ ਧੁੱਪਾਂ ਵਧਣ ਲੱਗ ਗਈ। ਆਪਾਂ ਜਿਹੜੀ ਗੱਲ ਕਰਾਂਗੇ ਉਹ ਹੈ ਵੀ ਕੁਦਰਤ ਵਿੱਚ ਕੀ ਚਮਤਕਾਰ ਹੋ ਰਹੇ ਨੇ। ਆਪਾਂ ਅਕਸਰ ਦੇਖਦੇ ਹਾਂ ਵੀ ਬੇਹਿਸਾਬਾ ਪਾਣੀ ਲਾਉਣਾ ਸਬਜ਼ੀਆਂ ਨੂੰ ਜਾਂ ਫਲਦਾਰ ਬੂਟਿਆਂ ਨੂੰ, ਤਾਂ ਉਹਨਾਂ 'ਤੇ ਕੀ ਰਿਜ਼ਲਟ ਆਉਂਦਾ। ਹੁਣ ਜਿਹੜੇ ਆਹ ਬੂਟਾ ਜੀ, ਇਹਦੀਆਂ ਖੁਦ ਦੇ ਪੱਤਿਆਂ ਦੀ ਮਲਚਿੰਗ ਹੋਈ ਹੋਈ ਆ, ਖੁਦ ਦੀਆਂ ਟਾਹਣੀਆਂ ਜੋ ਆਪਾਂ ਕੱਟ ਵਗ ਦਿੰਦੇ ਹਾਂ, ਸ਼ਾਇਦ ਇਹ ਉਰੇ ਨਜ਼ਰ ਨਹੀਂ ਆ ਰਹੀਆਂ, ਮੈਨੂੰ ਲੱਗਦਾ ਕੋਈ ਚੱਕ ਕੇ ਲੈ ਗਿਆ, ਕਿਉਂਕਿ ਉਹਦੇ ਥੱਲੇ ਬਹੁਤ ਜ਼ਿਆਦਾ ਟਾਹਣੀਆਂ ਨੇ, ਇਹਦੇ ਥੱਲੇ ਹੈ ਨਹੀਂ, ਕਿਉਂਕਿ ਬਾਲਣ ਵਾਲੇ ਅਕਸਰ ਉਰੇ ਘੁੰਮਦੇ ਰਹਿੰਦੇ ਨੇ, ਉਹ ਲੈ ਜਾਂਦੇ ਨੇ। ਅਤੇ ਗੱਲ ਇਹ ਕਰਨ ਲੱਗੇ ਸੀਗੇ ਵੀ ਇਹਨਾਂ ਨੂੰ ਫਰੂਟ ਜਿੱਥੇ ਪਾਣੀ ਦੀ ਵਰਤੋਂ ਘੱਟ ਹੋਈ ਆ, ਹੁਣ ਇਹ ਉਹ ਬੂਟੇ ਨੇ ਜਿੱਥੇ ਪਾਣੀ ਦੀ ਵਰਤੋਂ ਬਹੁਤ ਘੱਟ ਕੀਤੀ ਗਈ ਆ, ਪਰ ਜੋ ਫਲ ਹੈ ਤਕਰੀਬਨ ਕਾਫੀ ਵਧੀਆ ਅਤੇ ਜ਼ਿਆਦਾ ਲੱਗ ਰਿਹਾ। ਵੀ ਇੰਨਾ ਫਲ ਹੈ ਵੀ ਜੇ ਆਪਾਂ ਉਹ ਕੈਮਰੇ ਨੂੰ ਵਿੱਚ ਲਿਜਾ ਕੇ ਦੇਖੀਏ ਤਾਂ ਉਹ ਭਾਵੇਂ ਫਲ ਹਾਲੇ ਬਰੀਕ ਆ, ਪਰ ਫਿਰ ਵੀ ਉਹ ਬਹੁਤ ਜ਼ਿਆਦਾ ਭਰਿਆ ਹੋਇਆ। ਪੌਦਿਆਂ ਨੇ ਜਾਣੀ ਸਾਰਾ ਜ਼ੋਰ ਜਿਵੇਂ ਫਲ 'ਤੇ ਲਾਇਆ ਹੁੰਦਾ। ਪਰ ਹੁਣ ਆਪਾਂ ਦੂਜੇ ਪਾਸੇ ਜਾਵਾਂਗੇ। ਦੋਸਤੋ, ਆਹ ਤੁਸੀਂ ਜੋ ਦੇਖੋਗੇ ਇੱਕ ਖਾਲ ਹੈ, ਇਹ ਵੀ ਕੋਈ ਬਹੁਤਾ ਜ਼ਿਆਦਾ ਵਰਤੋਂ 'ਚ ਤਾਂ ਲਿਆਂਦਾ ਨਹੀਂ ਜਾਂਦਾ, ਪਰ ਇਹ ਜੋ ਪਾਣੀ ਦੀ ਗੱਲ ਹੈ, ਇੱਧਰ ਇਸ ਏਰੀਏ ਵਿੱਚ ਆਪਾਂ ਨੇ ਆਹ ਸਾਹਮਣੇ ਵੀ ਦੀਂਦਾ, ਇਹ ਪੁਦੀਨਾ ਲਾਇਆ ਸੀਗਾ, ਕੋਈ ਕਿਸਮ ਸੀਗੀ, ਇਹਨੂੰ ਪਾਣੀ ਦਿੱਤਾ ਸੀ ਇੱਕ ਵਾਰੀ, ਮਤਲਬ ਇਹਦੀਆਂ ਜੜ੍ਹਾਂ ਨੂੰ ਪਾਣੀ ਮਿਲ ਗਿਆ ਪੌਦੇ ਦੇ, ਤੇ ਖਾਲ ਵਿੱਚ ਹੀ ਪਾਣੀ ਅੱਗੇ ਲੰਘਿਆ ਸੀ। ਤਾਂ ਉੱਥੇ ਵੀ ਜਾਣੀ ਜੇ ਹੁਣ ਪੰਜ ਸੱਤ ਘੰਟੇ ਜਾਂ ਦੋ ਘੰਟੇ ਚਾਰ ਘੰਟੇ ਜਿੰਨੇ ਵੀ ਮੈਂ ਪਾਣੀ ਦੀ ਵਰਤੋਂ ਕੀਤੀ, ਜਾਣੀ ਪੌਦੇ ਨੂੰ ਭਰਪੂਰ ਪਾਣੀ ਮਿਲ ਗਿਆ। ਰਿਜ਼ਲਟ ਕੀ ਹੋਇਆ ਵੀ ਪੌਦੇ ਨੇ ਸਾਰਾ ਜ਼ੋਰ ਆਪਣੇ ਪੱਤਿਆਂ 'ਤੇ ਲਾਉਣਾ ਸ਼ੁਰੂ ਕਰਤਾ। ਉਹਨਾਂ ਤਿੰਨ ਬੂਟਿਆਂ ਨਾਲੋਂ ਜਿਹੜੇ ਆਪਾਂ ਪਹਿਲਾਂ ਦਿਖਾਏ ਸੀਗੇ, ਇਹਨੇ ਆਕਾਰ ਸਾਈਜ਼ ਤਾਂ ਦੁੱਗਣਾ ਤਿੱਗਣਾ ਕਰ ਲਿਆ, ਪੱਤਿਆਂ ਦਾ ਸਾਈਜ਼ ਵੀ ਵੱਡਾ ਆ, ਪਰ ਜਿਹੜੀ ਇਹਦੇ ਵਿੱਚ ਕਮੀ ਆਈ ਤੇ ਖਾਸ ਗੱਲ ਆ ਮਲਚਿੰਗ ਵੀ ਇਹਦੇ ਥੱਲੇ ਪਈ ਹੋਈ ਆ, ਦੇਖੋ ਲੱਕੜਾਂ ਪਈਆਂ ਨੇ, ਸਾਰਾ ਕੁਛ ਉਹਦੇ ਵਰਗੇ, ਸਿਰਫ ਪਾਣੀ ਵੱਧ ਲੱਗ ਗਿਆ ਤਾਂ ਇਹਨੇ ਆਪਣਾ ਫਲ ਦਾ ਜਾਣੀ ਬਹੁਤ ਘੱਟ ਹੋ ਗਿਆ, ਸਿਰਫ ਪਾਣੀ ਕੋਲ 'ਚ ਹੀ ਲੰਘਣ ਨਾਲ ਜਾਂ ਉਹਨੂੰ ਜ਼ਿਆਦਾ ਮਿਲਣ ਨਾਲ, ਤੇ ਫਲ ਉਹਦੇ ਨਾਲੋਂ ਘੱਟ ਆ। ਦੇਖੋ ਗਿਣਤੀ ਛੋਟਾ ਹਾਲੇ ਬਰੀਕ ਹੈ ਕਣੀ, ਆਪਾਂ ਸਮਝ ਸਕਦੇ ਹਾਂ ਵੀ ਜਿੱਥੇ ਪਾਣੀ ਦੀ ਵਰਤੋਂ ਵੱਧ ਹੋਈ ਤਾਂ ਉਹਨਾਂ ਪੌਦਿਆਂ ਦੇ ਉੱਤੇ ਆਹ ਦੇਖੋ ਇੱਥੇ ਤੱਕ ਫਰੂਟਿੰਗ ਆ, ਅੱਗੇ ਪੱਤਿਆਂ ਨੇ ਜਾਣੀ ਇਹਨੇ ਆਪਣਾ ਵਿਕਾਸ ਆ ਜਿਹੜਾ ਉਹ ਪੱਤਿਆਂ ਨੂੰ ਵਧਾਉਣ ਤੇ ਲਾ ਦਿੱਤਾ। ਹੁਣ ਆਪਾਂ ਦੂਰੋਂ ਦੇਖਣ ਦੀ ਕੋਸ਼ਿਸ਼ ਕਰਾਂਗੇ। ਆਹ ਬੂਟਾ ਜਿਹਨੂੰ ਪਾਣੀ ਬੇਹਿਸਾਬਾ ਮਿਲਿਆ, ਤੁਹਾਨੂੰ ਪੱਤੇ ਨਜ਼ਰ ਆਉਣਗੇ ਤੇ ਹਰਾ ਭਰਿਆ ਨਜ਼ਰ ਆਊਗਾ। ਠੀਕ ਆ, ਪਾਣੀ ਮਿਲਿਆ ਖਲ ਰਾਹੀਂ ਕੋਲ 'ਚ ਲੰਘਿਆ, ਜਾਣੀ ਜਿੰਨਾ ਪਾਣੀ ਚਾਹੀਦਾ ਸੀ ਉਦੋਂ ਵੱਧ ਮਿਲ ਗਿਆ। ਪਰ ਹੁਣ ਜਿਹੜੀ ਆਹ ਏਰੀਆ ਸੁੱਕਾ ਪਿਆ, ਕੋਈ ਪਾਣੀ ਨਹੀਂ, ਕੋਈ ਸਾਧਨ ਨਹੀਂ, ਤੇ ਇਹ ਜਿਹੜੇ ਤਿੰਨ ਬੂਟੇ ਨੇ ਇਹਨਾਂ ਨੇ ਬੇਹਿਸਾਬਾ ਫਲ ਚੱਕਿਆ ਹੋਇਆ। ਹੁਣ ਸਵਾਲ ਇਹ ਪੈਦਾ ਹੋ ਗਿਆ ਵੀ ਇਹਨਾਂ ਬੂਟਿਆਂ ਨੇ ਫਲ ਕਿਉਂ ਜ਼ਿਆਦਾ ਚੱਕਿਆ, ਇਹਨਾਂ ਨੇ ਫਲ 'ਤੇ ਹੀ ਜ਼ੋਰ ਕਿਉਂ ਲਾਇਆ, ਉਹਨਾਂ ਨੇ ਫਲ ਕਿਉਂ ਨਹੀਂ ਲਾਇਆ, ਪੱਤਿਆਂ 'ਤੇ ਜ਼ੋਰ। ਜੇ ਦੇਖਿਆ ਜਾਵੇ ਪੌਦੇ ਨੂੰ ਆਪਣੀ ਸ਼ਕਤੀ ਲਈ ਪੱਤਿਆਂ ਦਾ ਹੀ ਖੁਰਾਕ ਲੈਣੀ ਆ, ਪਰ ਇਹਨਾਂ ਪੌਦਿਆਂ ਨੇ ਫਲ ਵੱਧ ਦੇਣ ਦੀ ਕੋਸ਼ਿਸ਼ ਕੀਤੀ ਆ, ਕਿਉਂਕਿ ਫਲ ਵੱਡਾ ਵੀ ਤਾਂ ਹੋਊਗਾ ਇੱਕ ਦਿਨ, ਤੇ ਪੱਤਿਆਂ 'ਤੇ ਜ਼ੋਰ ਨਹੀਂ ਲਾਇਆ। ਜੇ ਜਿਹੜੀ ਕਿਸਾਨ ਦੀ ਡਿਮਾਂਡ ਆ ਉਹ ਤਾਂ ਫਲ ਦੀ ਆ ਨਾ, ਤੇ ਆਪਾਂ ਤਾਂ ਫਰੂਟ ਚਾਹੀਦਾ, ਜਿੰਨਾ ਫਰੂਟ ਵੱਧ ਲੱਗੂਗਾ ਉਨਾ ਹੀ ਕਿਸਾਨ ਨੂੰ ਫਾਇਦਾ ਹੋਊਗਾ। ਤੇ ਇਹ ਤਕਰੀਬਨ ਦੁੱਗਣਾ ਦੁੱਗਣੇ ਤੋਂ ਵੀ ਕਈ ਗੁਣਾ ਵੱਧ ਕਹਿ ਸਕਦਾ ਵੀ ਇਹਨੂੰ ਫਲ ਲੱਗਿਆ ਤਿੰਨਾਂ ਬੂਟਿਆਂ ਨੂੰ, ਇੱਕ ਦਾ ਕੋਈ ਵੱਖਰਾਪਨ ਹੋ ਸਕਦਾ। ਤੇ ਫਾਲਸੇ ਨੇ ਭਾਵੇਂ ਫਲ ਬਰੀਕ ਆ ਫਿਰ ਵੀ ਬੇਹੱਦ ਲੱਗਣਾ, ਇਹ ਵੀ ਇੱਕ ਕੁਦਰਤ ਆ ਜੇ ਆਪਾਂ ਨੂੰ ਸਮਝੀਏ। ਕਿਉਂ ਮੇਰੇ ਹਿਸਾਬ ਨਾਲ ਵੀ ਜਿੱਥੇ ਪੱਤੇ ਵੱਧ ਗਏ ਉੱਥੇ ਮਧੂਮੱਖੀ ਨੇ ਕੰਮ ਘੱਟ ਕੀਤਾ, ਕਿਉਂਕਿ ਇਹਨਾਂ ਨੂੰ ਹਾਲੇ ਵੀ ਫੁੱਲ ਲੱਗੇ ਹੋਏ ਨੇ ਕਿਸਾਨ ਵੀਰੋ, ਤੁਸੀਂ ਦੇਖ ਸਕਦੇ ਹੋ, ਤੇ ਉਹਦੇ ਫੁੱਲ ਨੇੜੇ ਤੇੜੇ ਵੀ ਨਹੀਂ ਹੈਗੇ, ਉਹਨੇ ਆਪਣੇ ਆਪ ਨੂੰ ਢੱਕ ਲਿਆ ਜਾਂ ਕਿਵੇਂ ਵੀ ਕਰ ਲਿਆ ਪੱਤਿਆਂ ਨਾਲ। ਇਸ ਲਈ ਆਪਾਂ ਨੂੰ Kudrati kheti ਕੁਦਰਤ ਬਾਰੇ ਆਪਣੇ ਖੇਤ ਦੀ ਮਿੱਟੀ ਤੋਂ, ਖੇਤ ਦੇ ਉਹਨਾਂ ਪੌਦਿਆਂ ਤੋਂ ਹੀ ਸਮਝਣਾ ਪੈਣਾ। ਜੇ ਹੁਣ ਆਪਾਂ ਸਾਰਿਆਂ ਦੀ ਦੇਖਭਾਲ ਬਰਾਬਰ ਹੋਈ ਜਾਊ, ਆਪਾਂ ਨੂੰ ਲੱਗਦਾ ਵੀ ਮੈਂ ਹੀ ਸਭ ਕੁਝ ਕਰਾਂ, ਤਾਂ ਹੋ ਸਕਦਾ ਆਪਾਂ ਉਹ ਗੱਲਾਂ ਨਾ ਸਮਝ ਸਕੀਏ। ਤੇ ਇਹ ਫਲ ਇੱਕ ਮਹਿੰਗਾ ਫਲ ਆ ਤੇ ਸਿਹਤ ਲਈ ਲਾਭਕਾਰੀ ਆ ਤੇ ਉਤਪਾਦਨ ਕਾਫੀ ਵੱਧ ਜਾਂਦਾ। ਸੋ ਆਪਾਂ ਨੂੰ ਕੁਦਰਤ ਨੂੰ, ਆਪਣੇ ਖੇਤ ਨੂੰ ਸਕੂਲ ਬਣਾਈਏ, ਉਹਨਾਂ ਤੋਂ ਚੀਜ਼ਾਂ ਸਮਝੀਏ ਵੀ ਜਿੱਥੇ ਇਨਸਾਨੀ ਛੇੜਛਾੜ ਘੱਟ ਹੋਈ ਅਸੀਂ ਉਹਦੇ 'ਤੇ ਦਖਲਅੰਦਾਜ਼ੀ ਘੱਟ ਕੀਤੀ। ਹਾਂ, ਜੇ ਪਾਣੀ ਦੀ ਕਮੀ ਹੁੰਦੀ ਜਾਂ ਇਹਨੂੰ ਉਸ ਤਰ੍ਹਾਂ ਦਾ ਹੁੰਦਾ ਤਾਂ ਹੋ ਸਕਦਾ ਵੀ ਇਹ ਸੁੱਕ ਜਾਂਦਾ, ਪਰ ਇਹ ਸੁੱਕਿਆ ਨਹੀਂ ਗਿਆ, ਪੱਤੇ ਵੀ ਕੱਢ ਰਿਹਾ ਤੇ ਫਲ ਵੀ ਦੇ ਰਿਹਾ। ਸੋ ਆਪਾਂ ਕੁਦਰਤ ਨੂੰ ਸਮਝੀਏ, ਆਪਣੇ ਖੇਤ ਨੂੰ ਸਮਝੀਏ, ਪੌਦਿਆਂ ਦੀ ਗੱਲਬਾਤ ਸੁਣੀਏ ਵੀ ਇਹ ਕੀ ਚਾਹੁੰਦੇ ਨੇ। ਜਦ ਆਪਾਂ ਇਹ ਸਾਰਾ ਕੁਝ ਸਮਝ ਗਏ ਤਾਂ ਆਪਾਂ ਉਤਪਾਦਨ ਵੱਧ ਲਵਾਂਗੇ, ਉਹਨਾਂ ਦੇ ਨਿਊਟ੍ਰੀਸ਼ਨ ਖੁਰਾਕੀ ਤੱਤ ਵੱਧ ਜਾਣਗੇ ਸੋ ਇਹ ਸਾਰਾ ਕੁਝ ਕੁਦਰਤੀ ਖੇਤੀ 'ਚ ਬੜੇ ਆਰਾਮ ਨਾਲ ਹੋ ਰਿਹਾ। ਇਹ ਪੌਦਾ ਸੋਕੇ 'ਚ ਵੀ ਹੁੰਦਾ ਹੋਇਆ ਵੀ ਆਪਣੇ ਚੂਸੇ ਦੇਖੋ ਨਰਮ ਹਰੇ ਨੇ। ਸੋ ਇਹਦਾ ਮਤਲਬ ਇਹ ਮਰ ਨਹੀਂ ਰਿਹਾ, ਫਰੂਟ ਵੀ ਦੇ ਰਿਹਾ। ਜਿਹਨੂੰ ਜ਼ਿਆਦਾ ਪਾਣੀ ਮਿਲਿਆ, ਜ਼ਿਆਦਾ ਰੌਣਕਾਂ ਲੱਗੀਆਂ, ਪਰ ਉਹਦੇ ਕੋਲ ਫਲ ਨਹੀਂ ਹੈ। ਸੋ ਆਪਾਂ ਕੁਦਰਤੀ ਖੇਤੀ ਵਿੱਚ ਆਪਣੇ ਹੋਣ ਵਾਲੇ ਪੌਦਿਆਂ ਦੇ ਵਿਕਾਸ ਬਾਰੇ, ਮਿੱਟੀ ਬਾਰੇ ਕੰਮ ਕਰੀਏ। ਜਦੋਂ ਮਿੱਟੀ ਬਹੁਤ ਤਾਕਤਵਰ ਹੋ ਗਈ ਤਾਂ ਸਾਰੇ ਚਮਤਕਾਰ ਕਰ ਰਹੀ ਹੈ। ਸੋ ਆਪਣੇ ਖੇਤ ਨੂੰ ਸਕੂਲ ਬਣਾਈਏ, ਉਹ ਤੋਂ ਸਿੱਖੀਏ ਵੀ ਜਿੱਥੇ ਪਾਣੀ ਦੀ ਜ਼ਰੂਰਤ ਆ ਉੱਥੇ ਹੀ ਕਰੀਏ ਤੇ ਉਹਨਾਂ ਦਾ ਰਿਜ਼ਲਟ ਦੇਖੀਏ ਵੀ ਪੌਦਾ ਪੱਤਿਆਂ 'ਤੇ ਜ਼ੋਰ ਵੱਧ ਲਾਉਂਦਾ ਜਾਂ ਫਰੂਟਿੰਗ 'ਤੇ ਜ਼ੋਰ ਲਾਉਂਦਾ। ਸੋ ਇਹ ਸਾਰਾ ਕੁਝ ਕੁਦਰਤੀ ਖੇਤੀ 'ਚ ਆਪਾਂ ਨੂੰ ਸਿੱਖਣ ਨੂੰ ਆਰਾਮ ਨਾਲ ਮਿਲ ਸਕਦਾ। ਸੋ ਇਹਨੂੰ ਅਪਣਾਈਏ, ਸਮਝੀਏ, ਆਪਣੇ ਖੇਤ ਨੂੰ ਹੀ ਆਪਣਾ ਸਕੂਲ ਬਣਾਈਏ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।